ਇਹ ਜੀ ਹਰ ਸਾਲ ਬਾਬਾ ਤੋਤਾਪੁਰੀ ਦਾ ਸਾਲਾਨਾ ਭੰਡਾਰਾ ਹੁੰਦਾ ਜੀ।
ਜੀ।
ਇੱਥੇ ਜਲੇਬੀਆਂ, ਲੱਡੂ, ਰੋਟੀ ਸਭ ਸੰਗਤ ਨੂੰ ਮਤਲਬ ਇੱਕ ਪੰਡਾਲ ਦੇ ਵਿੱਚ ਵਰਤਦੀ ਆ।
ਜੀ। ਜੀ।
ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਪਿੰਡ ਸਹਿ ਪਿੰਡ ਦੇ ਸਹਿਯੋਗ ਨਾਲ ਇਹ ਹੁੰਦਾ।
ਜੀ।
ਕੋਈ ਇੱਥੇ ਵਿਤਕਰਾ ਨਹੀਂ ਹੁੰਦਾ ਬਿਲਕੁਲ ਵੀ। ਸਭ ਦੁਨੀਆ ਸੇਵਾ ਕਰਦੀ ਆ।
ਜੀ।
ਸੇਵਾ ਨੇ ਹੀ ਨੇਪਰੇ ਚੜ੍ਹਦਾ ਜੀ। ਇਹ ਤਾਂ ਜੀ ਮੇਰੇ ਵੈਸੇ ਸੁਰਤ ਤੋਂ ਪਹਿਲਾਂ ਦਾ ਹੀ ਚੱਲਦਾ ਮੈਂ ਕੰਮ, ਮੈਂ ਪੱਕੀ ਤਰੀਕ ਤਾਂ ਨਹੀਂ ਦੱਸ ਸਕਦਾ ਅ, ਵੀ ਕਦ ਤੋਂ ਚੱਲਦਾ।
ਜੀ। ਜੀ। ਜੀ।
ਅ, ਮੇਰੀ ਤਾਂ ਮੰਨ ਲਾ ਵੀ ਅੱਧੀ ਉਮਰ ਲੰਘ ਗਈ ਜਦ ਤੋਂ ਮੈਂ ਦੇਖਦਾ ਚੱਲਦਾ ਹੀ ਆ।
ਜੀ।
ਬਾਕੀ ਬਜ਼ੁਰਗਾਂ ਨੂੰ ਪਤਾ ਹੋਊ ਵੀ ਇਹ ਕਦ ਤੋਂ ਪੱਕੀ ਤਰੀਕ ਚੱਲਦੀ ਹੈ। ਆ ਇਹਦੀ ਨਿਉ ਧਰੀ ਹੋਈ ਆ ਬਾਬੇ ਦੀ ਉੱਨੀ ਸੌ ਛਿਆਹਠ ਲਿਖਿਆ ਜੀ ਉੱਥੇ।
ਜੀ।
ਸਾਡਾ ਤਾਂ ਉੱਨੀ ਸੌ ਛਿਆਹਠ ਦਾ ਜਨਮ ਹੀ ਹੈ ਸਮਝ ਲਓ।
ਜੀ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ।
ਪਹੁੰਚੇ ਹੋਏ ਸੰਤ ਦੀ ਬਾਬਾ ਤੋਤਾਪੁਰੀ, ਜਨਮ ਇਹਨਾਂ ਦਾ ਸੀ ਜੋਗੀ ਮਾਜਰੇ ਦਾ।
ਜੀ। ਜੀ।
ਸਮਝੀ ਗੱਲ?
ਜੀ।
ਗੋਤ ਸੀ ਚੀਮਾ ਇਹਨਾਂ ਦਾ।
ਜੀ।
ਠੀਕ ਆ। ਦੇਖੋ, ਬਹੁਤ ਜਿਹੜੀ ਗੱਲ ਕਹਿੰਦੇ ਦੀ ਪੂਰੀ ਹੁੰਦੀ ਸੀ।
ਜੀ।
ਸਮਝ ਗਏ?
ਜੀ।
ਬਈ ਇਹਨਾਂ ਦੇ ਸਹਿਯੋਗ ਨਾਲ ਪਿੰਡ ਰਾਮਗੜ੍ਹ ਸਰਦਾਰਾਂ ਵੀ ਬਹੁਤ ਵਧੀਆ ਸਾਲਾਨਾ ਇਹਨਾਂ ਦਾ ਸਾਲ ਬਾਅਦ ਜੱਗ ਹੁੰਦਾ।
ਜੀ। ਜੀ।
ਸਮਝੀ ਗੱਲ? ਇਹਨਾਂ ਦੇ ਨਾਂ ਤੇ ਹੁੰਦਾ।
ਜੀ।
ਉਦੋਂ ਬਾਅਦ ਫਿਰ ਇਹਨਾਂ ਦੇ ਚੇਲੇ ਬਣੇ ਗੱਜਣ ਭਗਤ।
ਜੀ।
ਉਹ ਸਾਡੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਸੀ।
ਜੀ।
ਉਹਨਾਂ ਨੇ ਸੇਵਾ ਕਰੀ, ਇਹਨਾਂ ਨੇ ਉਹਨਾਂ ਨੇ ਸੇਵਾ ਕਰਕੇ ਫਲ ਪਾਇਆ ਇਹਨਾਂ ਤੋਂ।
ਜੀ।
ਠੀਕ ਹੈ ਨਾ ਜੀ?
ਜੀ।
ਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਚੱਲਿਆ। ਹੁਣ ਬਾਬਾ ਜੀ ਦੀ ਬਰਸੀ ਵੀ ਮਨਾਉਂਦੇ ਹਾਂ ਅਸੀਂ।
ਜੀ।
ਬਾਬੇ ਗੱਜਣ ਭਗਤ ਦੀ।
ਗ- ਜੀ।
ਉਸ ਤੋਂ ਬਾਅਦ ਫਿਰ ਇਹਨਾਂ ਦੀ ਬਰਸੀ ਹੁੰਦੀ ਹੈ, ਉਹ ਵੀ ਮਨਾਉਂਦੇ ਆ ਇਹ।
ਜੀ।
ਅੱਜ ਇਹਨਾਂ ਦਾ ਦਿਨ ਮਨਾਇਆ ਅਸੀਂ।
ਬਾਬਾ ਤੋਤਾਪੁਰੀ ਜੀ ਦਾ।
ਬਹੁਤ ਬੱਲੇ ਬੱਲੇ ਹੋਈ ਆ, ਇਕੱਠ ਬਹੁਤ ਹੋਇਆ, ਜੱਗ ਬਹੁਤ ਚੱਲਿਆ, ਲੱਡੂ ਜਲੇਬੀ ਦਾ ਜੱਗ ਕਰਦਾ।
ਜੀ। ਜੀ। ਜੀ।
ਕਿਸੇ ਨੂੰ ਨਾਰਾਜ਼ ਨਹੀਂ ਕਰਦੇ।
ਜੀ।
ਜੋ ਜੀ ਕਰਦਾ ਖਾਓ, ਜੋ ਜੀ ਕਰਦਾ ਕਰੋ, ਠੀਕ ਹੈ ਕਿ ਨਹੀਂ?
ਜੀ।
ਪਿਆਰ ਨਾਲ ਕਰਦੇ ਆ।
ਜੀ।
ਕਮੇਟੀ ਸਾਡੀ ਇੱਥੇ ਬਣੀ ਹੋਈ ਆ। ਹੋਰ ਦੇਖੋ, ਉਹ ਜਿਹੜਾ ਉਹਨਾਂ ਦਾ ਸੀ ਨਾ, ਜੇ ਐਵੇਂ ਆਪਾਂ ਦੇਖੋ ਸਹੀ ਗੱਲ ਕਰਾਂਗੇ, ਉਹਦਾ ਇੰਨਾ ਸਾਨੂੰ ਨੌਲੇਜ ਨਹੀਂ ਸੀ, ਨਿਆਣੇ ਸੀ ਅਸੀਂ, ਛੋਟੇ ਸੀਗੇ।
ਜੀ। ਜੀ।
ਜਾਣੀ ਸਾਡੇ ਬਜ਼ੁਰਗ, ਦਾਦਾ, ਬਾਬਾ, ਪਿਓ ਇਹ ਸਾਰਾ ਕੁਝ ਸਾਨੂੰ ਦੱਸਦੇ ਹੁੰਦੇ ਸੀ ਵੀ ਉਹ ਐਸ ਲੋਟ ਦੀ, ਉਹ ਬਾਹਰ ਰੋਹੀ ਚ ਬਾਗੇ।
ਜੀ। ਜੀ।
ਪਹਿਲਾਂ ਇਹ ਬਹੁਤ ਜਾਣੀ ਸ਼ੌਕੀਨ ਹੁੰਦੇ ਸੀ।
ਜੀ, ਸੰਤ ਬਾਬਾ ਤੋਤਾਪੁਰੀ ਜੀ। ਜੀ।
ਹਾਂ, ਬਾਬਾ ਤੋਤਾਪੁਰੀ ਇਹ ਸ਼ੌਕੀਨ ਹੁੰਦੇ ਸੀ, ਬੱਕਰੀਆਂ ਬੁੱਕਰੀਆਂ ਇਹ ਚਾਰਦੇ ਸੀਗੇ।
ਜੀ। ਜੀ।
ਚਲੋ, ਕੋਈ ਸਾਧੂ ਸੰਤ ਆਏ, ਉਹਨਾਂ ਨੂੰ ਇਹਨਾਂ ਨੇ ਯਾਨੀ ਕਿਵੇਂ ਵੀ ਚਾਹੇ ਕੁਛ ਕਿਹਾ ਨਾ ਕਿਹਾ, ਉਹਨਾਂ ਨੇ ਕਿਹਾ ਕੋਈ ਨਹੀਂ ਭਾਈ, ਤੁਸੀਂ ਵੀ ਸਾਡੇ ਵਰਗੇ ਹੋ ਜਾਓਗੇ।
ਹਾਂਜੀ। ਜੀ।
ਉਹਨਾਂ ਦੇ ਚਲੋ ਸ਼ਰਾਫ ਲਾ ਲਓ ਚਾਹੇ ਆਸ਼ੀਰਵਾਦ ਲਾ ਲਓ, ਉਹਨਾਂ ਦੇ ਆਸ਼ੀਰਵਾਦ ਤੇ ਫਿਰ ਇਹ ਇਹ ਕਰ ਇਹ ਕਰਨੀ ਨੂੰ ਪਹੁੰਚੀ।
ਜੀ।
ਠੀਕ ਹੈ।
ਜੀ।
ਹਾਂ, ਗੱਜਣ ਭਗਤ ਨੇ ਸਥਾਪਨਾ ਕਰੀ ਤੀ। ਹੌਲੀ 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 ਕੰਮ ਵੱਧਦਾ ਵੱਧਦਾ ਬਹੁਤ ਵਧੀਆ ਬਣਾਇਆ।
ਜੀ।
ਉਹਨਾਂ ਨੇ ਆਪਦੇ ਨਾਂ ਕੁਛ ਨਹੀਂ ਕਰਾਇਆ ਹੈਗਾ।
ਜੀ।
ਉਹਨਾਂ ਨੇ ਜਿੰਨੀ ਵੀ ਇਹ ਗੱਲ ਜਗ੍ਹਾ ਲਈ ਆ, ਕੁਛ ਵੀ ਕਰਿਆ, ਉਹ ਬਾਬਾ ਤੋਤਾਪੁਰੀ ਦੇ ਨਾਂ 'ਤੇ ਕਰਿਆ ਸਾਰਾ ਕੁਛ।
ਹਾਂਜੀ। ਜੀ।
ਠੀਕ ਹੈ ਨਹੀਂ? ਉਹਨਾਂ ਦੇਖੋ, ਇਹ ਵੀ ਬ੍ਰਹਮ ਗਿਆਨੀ ਤੀ, ਬਾਬਾ ਤੋਤਾਪੁਰੀ ਵੀ ਬ੍ਰਹਮ ਗਿਆਨੀ ਸੀਗੇ।
ਜੀ।
ਇੱਥੇ ਸੰਗਤਾਂ ਦਾ ਜੇ ਗਿਣਤੀ ਨਹੀਂ ਕੋਈ, ਜੇ ਤੁਸੀਂ ਅਸਲ ਪੁੱਛਦੇ ਹੋ।
ਜੀ। ਜੀ।
ਅੱਜ ਤੁਸੀਂ ਦੇਖਿਆ ਹੀ ਸਾਰਾ ਬਹੁਤ ਇਕੱਠ ਭਰ ਨਾ ਗੱਦੀ ਤੇ ਕੋਈ ਨਹੀਂ।
ਜੀ। ਜੀ।
ਦੇਖੋ, ਕਮੇਟੀ ਬਣੀ ਹੋਈ ਹੈ ਇੱਥੇ ਬਾਰਾਂ ਤੇਰਾਂ ਬੰਦਿਆਂ ਦੀ, ਬਾਕੀ ਉਹ ਨਹੀਂ ਹੈ, ਉਹ ਨਾ ਉਹ ਕੋਈ ਇੱਥੇ ਗੱਦੀ ਤੇ ਬਿਠਾ ਕੇ ਗਿਆ।
ਜੀ।